ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰ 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 ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।
ਪਿਆਰੀ ਯਾਰ ਸੰਗਤ ਜੀਓ, ਆਪਨੇ ਸ਼ਬਦ ਸੁਣਿਆ, ਦੁੱਖ ਕੱਟੇ ਜਾਂਦੇ ਨੇ ਗੁਰਾਂ ਦੀ ਸ਼ਰਨ ਪਿਆਂ। ਕਿਉਂਕਿ ਅੱਜ ਸੰਸਾਰ ਦੇ ਵਿੱਚ ਹਰ ਜੀਵ ਹੀ ਦੁਖੀ ਹੈ। ਔਰ ਜਿਸ ਤਰ੍ਹਾਂ ਪਰਮਾਤਮਾ ਨੇ ਕਿਸੇ ਸ਼ਕਲ ਨਹੀਂ ਇੱਕ ਦੂਜੇ ਨਾਲ ਰਲਣ ਦਿੱਤੀ, ਇਸੇ ਤਰ੍ਹਾਂ ਦੁੱਖਾਂ ਦੀ ਟਾਈਪ ਵੀ ਨਹੀਂ ਰਲਣ ਦਿੱਤੀ। ਹਰ ਜੀਵ ਦਾ ਦੁੱਖ ਆਪਣਾ ਆਪਣਾ ਹੀ ਹੈ। ਇੱਕ ਗੁਰਸਿੱਖ ਨੇ ਮੈਨੂੰ ਫੋਨ ਕੀਤਾ ਹੈ ਚੰਡੀਗੜ੍ਹੋਂ, ਕਹਿੰਦਾ ਜੀ ਗੁਰਬਾਣੀ ਦੇ ਵਿੱਚ ਲਿਖਾਇਆ ਹੈ ਕਿ ਨਾਨਕ ਦੁਖੀਆ ਸਭ ਸੰਸਾਰ, ਸੋਈ ਸੁਖੀਆ ਜੋ ਨਾਮ ਆਧਾਰ। ਦੁੱਖ ਤਾਂ ਹੋਣਗੇ ਹੀ ਹੋਣਗੇ, ਪਰ ਇਹ ਹੈ ਵੀ ਜਦੋਂ ਅਸੀਂ ਪਰਮਾਤਮਾ ਦੇ ਨਾਮ ਨਾਲ ਜੁੜਦੇ ਹਾਂ ਤੇ ਉਸ ਸਮੇਂ ਸਾਨੂੰ ਰਾਹਤ ਮਿਲਦੀ ਆ, ਕਿਉਂਕਿ ਦੁੱਖਾਂ ਵਾਲੇ ਪਾਸਿਓਂ ਮਨ ਜਿਹੜਾ ਉਹ ਟੁੱਟ ਜਾਂਦਾ ਤੇ ਪਰਮਾਤਮਾ ਦੇ ਚਰਨਾਂ ਵੱਲ ਆ ਜਾਂਦਾ। ਫਿਰ ਕਹਿੰਦਾ ਸੱਚੇ ਪਾਤਸ਼ਾਹ ਜੀ ਨੇ ਕੀ ਲਿਖਾਇਆ ਇਹਦੇ ਬਾਰੇ 'ਚ? ਮੈਂ ਸੱਚੇ ਪਾਤਸ਼ਾਹ ਜੀ ਨੇ ਲਿਖਾਇਆ, ਸੁਖੀ ਲੋਕ ਮਾਤ ਨਾ ਵੱਸਣ, ਹੈਰਾਨੀ ਸਭ ਦੇ ਅੰਦਰ ਛਾਈ ਆ। ਲੋਕ ਮਾਤ ਤੇ ਸੁਖੀ ਕੋਈ ਨਹੀਂ ਹੈ, ਸਾਰੇ ਹੀ ਹੈਰਾਨ ਹੈ। ਔਰ ਸੁੱਖ ਓਨੀ ਦੇਰ ਮਿਲਦਾ ਵਾ, ਓਨੀ ਦੇਰ ਨਹੀਂ ਮਿਲਣਾ ਜਦ ਤੱਕ ਅਸੀਂ ਸਤਿਗੁਰ ਦੇ ਚਰਨਾਂ ਦੇ ਉੱਤੇ ਟੇਕ ਨਹੀਂ ਰੱਖਦੇ, ਉਸ ਵੱਲ ਧਿਆਨ ਨਹੀਂ ਦਿੰਦੇ। ਜਦੋਂ ਅਸੀਂ ਉਸ ਵੱਲ ਧਿਆਨ ਦੇਵਾਂਗੇ, ਉਦੋਂ ਸਾਡੇ ਦੁੱਖ ਥੋੜ੍ਹਾ ਦੂਰ ਹੋ ਜਾਂਦੇ। ਕਿਉਂਕਿ ਕਲਯੁਗ ਵੀ ਪਰਮਾਤਮਾ ਦਾ ਹੀ ਪੁੱਤਰ ਹੈ। ਉਹਦੀ ਵੀ ਮੰਗ ਹੈ ਕਿ ਸੱਚੇ ਮਹਾਰਾਜ, ਜੇ ਮੇਰੇ ਕੋਲ ਕੰਮ ਲੈਣਾ ਹੈ ਤੇ ਇਹਨਾਂ ਦੇ ਸਿਰ ਤੋਂ ਥੋੜ੍ਹਾ ਜਿਹਾ ਹੱਥ ਪਿੱਛੇ ਕਰ, ਫਿਰ ਵੇਖ ਮੈਂ ਕੀ ਕਰਾਮਾਤ ਕਰਦਾ। ਸਭ ਤੋਂ ਪਹਿਲਾਂ ਉਹ ਸਾਨੂੰ ਸਤਸੰਗ ਆਉਣ ਤੋਂ ਹੀ ਰੋਕੇਗਾ, ਕੋਈ ਨਾ ਕੋਈ ਕੰਮ ਪਾ ਦੇਵੇਗਾ, ਕੋਈ ਨਾ ਕੋਈ ਪੈਸੇ ਦਾ ਲਾਲਚ ਪਾ ਦੇਵੇਗਾ, ਕੋਈ ਘਰ 'ਚ ਵੀ ਝਗੜਾ ਪਾ ਦੇਵੇਗਾ। ਔਰ ਉਹ ਸਤਸੰਗ ਆਉਣ ਤੋਂ ਹੀ ਰੋਕਦਾ ਹੈ। ਕਿਉਂਕਿ ਜੇਕਰ ਗੁਰਸਿੱਖ ਜਿਹੜਾ ਵਾਗਾ ਅਕਾਲ ਪੁਰਖ ਦੇ ਚਰਨਾਂ 'ਚ ਜਾਂਦਾ ਵਾ ਤੇ ਉਹਦੇ ਸਿਰ ਦੇ ਉੱਤੇ ਉਹਦਾ ਹੱਥ ਆ ਜਾਂਦਾ ਤੇ ਉਹਦਾ ਉੱਥੇ ਜ਼ੋਰ ਨਹੀਂ ਚੱਲਦਾ।
ਇਸ ਕਰਕੇ ਕਲਯੁਗ ਤੋਂ ਬਚਣ ਵਾਸਤੇ ਸਾਨੂੰ ਸਤਿਗੁਰ ਦਾ ਆਸਰਾ ਲੈਣਾ ਪੈਂਦਾ। ਔਰ ਸੱਚੇ ਪਾਤਸ਼ਾਹ ਜੀ ਨੇ ਇਸੇ ਕਰਕੇ ਲਿਖਾਇਆ ਸੀ, ਦੁੱਖ ਤਾਂ ਸੰਸਾਰ ਦੇ ਵਿੱਚ ਹੋਣਗੇ ਹੀ, ਪਰ ਤੁਸੀਂ ਅਕਾਲ ਪੁਰਖ ਕੋਲੋਂ ਮਿਹਰ ਮੰਗਣੀ ਹੈ। ਔਰ ਇਹ 20 ਜੇਠ 2007 ਬਿਕਰਮੀ ਨੂੰ ਲਿਖਾਇਆ ਹੈ। ਕਰੋ ਅਰਦਾਸ ਸੰਗਤ ਵਿੱਚ ਦੋਵੇਂ ਜੋੜ ਕਰ ਬੰਦਨਾ, ਦੁੱਖ ਨਿਵਾਰੋ ਆਪ, ਦੁੱਖ ਨਿਵਾਰੋ ਪ੍ਰਭ ਆਪ ਤਰਲੋਕੀ ਨੰਦਨਾ। ਹੋਰ ਤੇ ਸਾਡੇ ਕੋਲ ਕੋਈ ਵਾਹ ਨਹੀਂ ਹੈ, ਕੋਈ ਰਸਤਾ ਨਹੀਂ ਹੈ। ਸਿਰਫ ਆਖਰ ਇੱਕੋ ਹੀ ਰਸਤਾ ਰਹਿ ਜਾਂਦਾ ਹੈ ਕਿ ਉਸ ਤਰਲੋਕੀ ਨਾਥ ਦੇ ਅੱਗੇ ਹੱਥ ਜੋੜ ਕੇ ਬੇਨਤੀ ਕਰਨੀ ਸਾਰੀ ਸੰਗਤ ਦੇ ਵਿੱਚ ਕਿ ਐ ਸੱਚੇ ਪਾਤਸ਼ਾਹ, ਸਾਡੇ ਦੁੱਖ ਨਿਵਾਰੋ। ਸੰਗਤ ਦੇ ਵਿੱਚ ਵੀ ਕੀਤੀ ਹੋਈ ਬੇਨਤੀ ਵੀ ਸਤਿਗੁਰ ਪ੍ਰਵਾਨ ਕਰਦਾ ਹੈ, ਕਿਉਂਕਿ ਜੋ ਸੱਚੇ ਪਾਤਸ਼ਾਹ ਨੇ ਹਰ ਬਾਣੀ ਦੇ ਵਿੱਚ ਲਿਖਤ ਲਿਖਾ ਦਿੱਤੀ ਗਈ ਆ, ਉਹ ਇਨ ਬਿਨ ਪੂਰੀ ਹੁੰਦੀ ਹੈ। ਪਹਿਲੀ ਮਾਘ 2008 ਬਿਕਰਮੀ, ਗ੍ਰੰਥ ਨੰਬਰ 1 ਦੇ ਵਿੱਚ ਜੋ ਹਰ ਬਾਣੀ ਲਿਖਾਈ ਗਈ ਆ, ਇਹ ਸਾਰੀ ਦੁਖੀਆਂ ਵਾਸਤੇ। ਦੁਖੀਆਂ ਦੁੱਖ ਨਿਵਾਰ ਪ੍ਰਭ, ਉਹਦੇ ਅੱਗੇ ਬੇਨਤੀ ਕਰ ਰਹੇ ਨੇ। ਦਰ ਰਹੇ ਬਿਲਲਾਏ। ਕੀ ਕਰਦੇ ਆ? ਤੇਰੇ ਦਰ ਦੇ ਉੱਤੇ ਪੁਕਾਰ ਰਹੇ ਆ, ਅਰਜ਼ਾਂ ਕਰ ਰਹੇ ਆ ਕਿ ਐ ਪਰਮਾਤਮਾ, ਸਾਡੇ ਦੁੱਖ ਨਿਵਾਰ ਕਰ। ਆਪ ਪਲੀਜ਼ ਫੋਨ ਬੰਦ ਕਰ ਲਓ। ਸਾਰੇ ਸੰਗਤ ਨੂੰ ਬੇਨਤੀ ਹੈ ਕਿ ਫੋਨ ਬੰਦ ਕਰ ਲਓ। ਦੁਖੀਆਂ ਦੁੱਖ ਨਿਵਾਰ ਪ੍ਰਭ, ਦਰ ਰਹੇ ਬਿਲਲਾਏ। ਤੇਰੇ ਅੱਗੇ ਪੁਕਾਰ ਕਰਦੇ, ਤੇਰੇ ਅੱਗੇ ਅਰਜ਼ ਕਰਦੇ ਆ ਕਿ ਤੂੰ ਇਹ ਦੁੱਖ ਜਿਹੜੇ ਸਾਡੇ ਖਤਮ ਕਰ, ਸਾਡੇ ਮਨ ਨੂੰ ਸ਼ਾਂਤੀ ਬਖਸ਼। ਦੁਖੀਆਂ ਦੁੱਖ ਨਿਵਾਰ ਪ੍ਰਭ, ਆਤਮ ਸੁਖ ਦਵਾਏ। ਜੋ ਸੰਸਾਰੀ ਦੁੱਖ ਖਤਮ ਕਰੇਗਾ ਤੇ ਸਾਡੀ ਆਤਮਾ ਨੂੰ ਵੀ ਸੁੱਖ ਜਿਹੜਾ ਉਹ ਮਿਲੇਗਾ। ਆਤਮਕ ਸੁਖੀ ਹੋਵਾਂਗੇ ਤੇ ਅਸੀਂ ਉਹਦੇ ਗੁਣ ਗਾਵਾਂਗੇ। ਜੇ ਦੁਖੀ ਹੋਵਾਂਗੇ ਆਤਮਕ ਵੀ ਸਰੀਰਕ ਹੀ, ਤੇ ਫਿਰ ਹਾਏ ਹਾਏ ਕਰਦੇ ਰਹਾਂਗੇ। ਧਿਆਨ ਜਿੰਨਾ ਮਰਜ਼ੀ ਕਰ ਲਈਏ, ਉਹ ਨਹੀਂ ਜਾਂਦਾ। ਦੁਖੀਆਂ ਦੁੱਖ ਨਿਵਾਰ ਪ੍ਰਭ, ਦੁੱਖ ਦਲਿੱਦਰ ਨੇੜ ਨਾ ਆਏ। ਆਹ ਅਰਜ਼ ਸਾਡੀ ਆ ਜਿਹੜੀ ਪਰਮਾਤਮਾ ਦੇ ਅੱਗੇ। ਦੁਖੀਆਂ ਦੁੱਖ ਨਿਵਾਰ ਪ੍ਰਭ, ਸਾਚੀ ਜੋਤ ਫੇਰ ਜਗਾਏ। ਦੁਖੀਆਂ ਦੁੱਖ ਨਿਵਾਰ ਪ੍ਰਭ, ਚਰਨ ਆਏ ਜੋ ਸੀਸ ਨਿਵਾਏ। ਐ ਪਰਮਾਤਮਾ, ਤੇਰੇ ਚਰਨਾਂ ਤੇ ਆ ਕੇ ਜਿਹੜੇ ਸੀਸ ਨਿਵਾਉਂਦੇ, ਇਹਨਾਂ ਦੇ ਦੁੱਖ ਨਿਵਾਰ ਦੇ ਨਾ। ਦੁਖੀਆਂ ਦੁੱਖ ਨਿਵਾਰ ਪ੍ਰਭ, ਗੁਰਸਿੱਖ ਦੁਖੀਆ ਕੋਈ ਰਹਿਣ ਨਾ ਪਾਏ। ਇਹ ਪਹਿਲੀ ਮਾਘ 2008 ਬਿਕਰਮੀ ਨੂੰ ਲਿਖਤ ਲਿਖਾਈ ਸੱਚੇ ਪਾਤਸ਼ਾਹ ਜੀ ਨੇ।
ਦੁਖੀਆਂ ਦੁੱਖ ਨਿਵਾਰ ਪ੍ਰਭ, ਸੋਹੰਗ ਅੰਮ੍ਰਿਤ ਮੁਖ ਚਵਾਏ। ਦੁਖੀਆਂ ਦੁੱਖ ਨਿਵਾਰ ਪ੍ਰਭ, ਅੰਮ੍ਰਿਤ ਰਸ ਦੇ ਚਵਾਏ। ਹੁਣ ਅੰਮ੍ਰਿਤ ਰਸ ਕਿਹੜਾ ਵਾਗਾ? ਸਾਡਾ ਸੋਹੰਗ। ਸੋ ਪਰਮਾਤਮਾ, ਹੰਗ ਆਤਮਾ, ਆਤਮਾ ਤੇ ਪਰਮਾਤਮਾ ਦੇ ਮੇਲ ਦੇ ਨਾਲ ਹੀ ਇਹ ਦੁੱਖ ਕੱਟੇ ਜਾਣੇ। ਦੁਖੀਆਂ ਦੁੱਖ ਨਿਵਾਰ ਪ੍ਰਭ, ਚਰਨ ਪ੍ਰੀਤੀ ਸਾਚਾ ਰਾਹ ਦਿਖਾਏ। ਕਿਉਂਕਿ ਜੇ ਉਹ ਚਰਨ ਪ੍ਰੀਤੀ ਬਖਸ਼ ਦਿੰਦਾ ਸਾਨੂੰ, ਬਖਸ਼ ਕੇ ਤੇ ਸੱਚਾ ਰਾਹ ਦੱਸ ਦਿੰਦਾ, ਤੇ ਸਾਨੂੰ ਦੁੱਖਾਂ ਦੇ ਉੱਤੋਂ ਨਿਜਾਤ ਮਿਲ ਜਾਂਦੀ ਹੈ। ਕਿਉਂਕਿ ਧਿਆਨ ਸਾਡਾ ਉਹਦੇ ਚਰਨਾਂ ਵੱਲ ਹੋ ਜਾਂਦਾ, ਸੰਸਾਰਕ ਦੁੱਖਾਂ ਵਾਲੇ ਪਾਸਿਓਂ ਅਸੀਂ ਦੂਰ ਹੋਣ ਲੱਗ ਪੈਂਦੇ। ਫਿਰ ਇੱਥੋਂ ਤੱਕ ਆਪਣੇ ਆਪ ਨੂੰ ਐਡਮਿਟ ਕਰ ਲੈਂਦੇ ਵੀ ਐ ਪਰਮਾਤਮਾ, ਜੋ ਤੂੰ ਕਰਨਾ ਹੈ ਉਹ ਤੂੰ ਕਰਨਾ ਹੀ ਆ, ਲੇਕਿਨ ਜੇ ਬਲ ਬਖਸ਼ਣ ਦਾ ਵੀ ਸਾਨੂੰ ਆਪ ਹੀ ਸਮਰੱਥਾ ਬਖਸ਼। ਦੁਖੀਆਂ ਦੁੱਖ ਨਿਵਾਰ ਪ੍ਰਭ, ਲਿਖਿਆ ਕਰਮ ਦੇ ਮਿਟਾਏ। ਕਿਉਂਕਿ ਕਰਮਾਂ ਦਾ ਦੁੱਖ ਜਿਹੜਾ ਉਹ ਮਿਲਦਾ ਹੀ ਆ, ਔਰ ਉਹ ਸਤਿਗੁਰ ਮਿਹਰ ਕਰੇ ਔਰ ਉਹ ਕਰਮਾਂ ਦੇ ਲੇਖ ਵੀ ਬਦਲ ਦਿੰਦਾ ਹੈ, ਕਿਉਂਕਿ ਉਹ ਸਰਬ ਕਲਾ ਸੰਪੂਰਨ ਹੈ। ਦੁਖੀਆਂ ਦੁੱਖ ਨਿਵਾਰ ਪ੍ਰਭ, ਭੁੱਲਿਆਂ ਲੈ ਬਖਸ਼ਾਏ। ਦੁਖੀਆਂ ਦੁੱਖ ਨਿਵਾਰ ਪ੍ਰਭ, ਸਾਚਾ ਨੂਰ ਫੇਰ ਦਵਾਏ। ਕੀ ਆ ਸਾਡੀ ਬੇਨਤੀ ਅਕਾਲ ਪੁਰਖ ਅੱਗੇ? ਐ ਪਰਮਾਤਮਾ, ਸਾਡੇ ਜਿਹੜੇ ਆ ਦੁੱਖ ਨਿਵਾਰ ਦੇ, ਜੋ ਸਾਡੇ ਕੋਲ ਭੁੱਲਾਂ ਹੋਈਆਂ ਸਾਨੂੰ ਉਹ ਬਖਸ਼ ਦੇ। ਅਗਰ ਉਹ ਬਖਸ਼ ਦਿੰਦਾ ਹੈ ਤੇ ਸਾਨੂੰ ਆਤਮਿਕ ਸ਼ਾਂਤੀ ਵੀ ਮਿਲ ਜਾਂਦੀ ਹੈ ਤੇ ਦੁੱਖ ਵੀ ਉਹਦੇ ਅਗਾੜੀ ਜਿੱਥੇ ਚਾਹੇ ਸਾਰੇ ਖਤਮ ਵੀ ਕਰ ਦਿੰਦਾ। ਮਹਾਰਾਜ ਸ਼ੇਰ ਸਿੰਘ ਸਤਿਗੁਰ ਸਾਚਾ ਸਰਬ ਜੀਆਂ ਦੀ ਆਸ ਪੁਜਾਏ। ਮਤਲਬ ਆਸ ਪੁਜਾਉਣੀ ਆ ਕਿੱਦਾਂ? ਸਾਨੂੰ ਆਪਣੇ ਆਪ ਨੂੰ ਉਹਦੇ ਚਰਨਾਂ ਦੇ ਉੱਤੇ ਨਿਛਾਵਰ ਕਰਨਾ ਪੈਣਾ, ਆਤਮ ਸਮਰਪਣ ਕਰਨਾ ਪੈਣਾ। ਦੁਖੀਆਂ ਦੁਖੀਆਂ ਪ੍ਰਭ ਦੁੱਖ ਨਿਵਾਰੇ, ਸੋਹੰਗ ਸ਼ਬਦ ਰੱਖੇ ਆਧਾਰੇ। ਕਿਉਂਕਿ ਆਧਾਰ ਕਿਹੜਾ ਦੇ ਦਿੱਤਾ? ਸੋਹੰਗ ਸ਼ਬਦ ਦਾ। ਅਮਕਾ ਜੀਆਂ ਪ੍ਰਭ ਦਰ ਦੁਰਕਾਰੇ, ਮਹਾਰਾਜ ਸ਼ੇਰ ਸਿੰਘ ਸਤਿਗੁਰ ਸਾਚਾ ਕਰ ਕਿਰਪਾ ਪਾਰ ਉਤਾਰੇ। ਜਦ ਤੱਕ ਉਹ ਅਕਾਲ ਪੁਰਖ ਪਰਮਾਤਮਾ ਕਿਰਪਾ ਨਹੀਂ ਕਰਦਾ, ਉਨੀ ਦੇਰ ਤੱਕ ਅਸੀਂ ਪਾਰ ਜਿਹੜਾ ਉਹ ਨਹੀਂ ਉਤਰਦੇ।
ਦੁੱਖ ਦਰਦ ਦੇਹ ਨਿਵਾਰਿਆ, ਕਰ ਕਿਰਪਾ ਪ੍ਰਭ ਪਾਰ ਉਤਾਰਿਆ। ਕਿਉਂਕਿ ਸਾਨੂੰ ਬੇਨਤੀ, ਅਰਜ਼, ਆਸ ਤੇ ਉਹਦੇ ਉੱਤੇ ਹੀ ਰੱਖਣੀ ਪੈਣੀ ਹੈ। ਸੰਸਾਰੀ ਰਿਸ਼ਤੇਦਾਰੀਆਂ ਜਿੰਨੀ ਮਰਜ਼ੀਆਂ ਹੋ ਜਾਣ, ਲੇਕਿਨ ਕਿਸੇ ਦੇ ਕੋਈ ਦੁੱਖ ਨਹੀਂ ਕੱਟ ਸਕਦਾ। 2 ਮਿੰਟ ਆ ਕੇ ਹੌਸਲਾ ਜ਼ਰੂਰ ਦੇਣਗੇ, ਕੋਈ ਗੱਲ ਨਹੀਂ, ਕੋਈ ਨਹੀਂ, ਕੁਛ ਨਹੀਂ, ਹੋ ਜਾਏਗਾ ਠੀਕ, ਇੱਦਾਂ ਹੋਇਆ, ਇੱਦਾਂ ਹੈ। ਪਰ ਨਿਵਾਰਨ ਦੀ ਸ਼ਕਤੀ ਕਿਹਦੇ ਕੋਲ ਹੈ? ਸਿਰਫ ਇੱਕ ਪਰਮਾਤਮਾ ਦੇ ਕੋਲ। ਦੁੱਖ ਆਉਂਦਾ ਹੈ ਤੇ ਅੰਤਰ ਧਿਆਨ ਹੋ ਕੇ ਉਸ ਦੇ ਅੱਗੇ ਪੰਜ ਜੈਕਾਰੇ ਲਾਓ, ਪੰਜ ਜੈਕਾਰੇ ਲਾ ਕੇ ਮਿਹਰ ਮੰਗੋ, ਐ ਪਰਮਾਤਮਾ ਸਾਡੀਆਂ ਭੁੱਲਾਂ ਨੂੰ ਬਖਸ਼ ਤੇ ਸਾਡੇ ਇਹ ਦੁੱਖ ਜਿਹੜੇ ਇਹਨਾਂ ਨੂੰ ਕੱਟ ਦੇ। ਇਸ ਤੋਂ ਇਲਾਵਾ ਹੋਰ ਰਸਤਾ ਕੋਈ ਨਹੀਂ। ਦੁੱਖ ਦਰਦ ਦੇਹ ਨਿਵਾਰਿਆ, ਕਰ ਕਿਰਪਾ ਪ੍ਰਭ ਪਾਰ ਉਤਾਰਿਆ, ਸਾਚਾ ਨਾਮ ਪ੍ਰਭ ਦੇ ਭੰਡਾਰਿਆ, ਸਾਚਾ ਕਾਮ ਕਰੇ ਪ੍ਰਭ ਕਰਤਾਰਿਆ। ਔਰ ਸੱਚਾ ਨਾਮ ਕਿਹੜਾ ਦਿੱਤਾ ਸਾਨੂੰ? ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਪਰ ਉਹ ਵੀ ਮਹਾਰਾਜ ਨੇ ਨਾਲ ਲਿਖਿਆ, ਹਿਰਦਾ ਸੋਧ ਜੋ ਜਨ ਗਾਏ, ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈਕਾਰ, ਕੋਟਨ ਕੋਟ ਜਨਮਾਂ ਦੇ ਪਾਪ ਰਹੇ ਗਵਾਈਆ। ਘਾਟ ਕਿੱਥੇ ਆ ਜਾਂਦੀ ਹੈ? ਸਾਡੇ ਹਿਰਦਾ ਸੋਧ ਦੇ ਵਿੱਚ, ਕਿਉਂਕਿ ਅਸੀਂ ਹਿਰਦਾ ਸੋਧਦੇ ਨਹੀਂ, ਵਿਕਾਰਾਂ ਦੇ ਵਿੱਚ ਰਹਿੰਦੇ ਹਾਂ, ਇੱਕ ਦੂਜੇ ਨਾਲ ਨਫ਼ਰਤ ਕਰਦੇ ਹਾਂ, ਚੁਗਲੀ ਨਿੰਦਿਆ ਵਾਲੇ ਪਾਸੇ ਜਾਂਦੇ ਹਾਂ। ਔਰ ਉਹਦੇ ਸਾਰੇ ਕੀ ਆ, ਫਿਰ ਉਹ ਕਰਮ ਜਿਹੜੇ ਉਹ ਸਾਡੇ ਬਣ ਜਾਂਦੇ ਤੇ ਉਹਦੇ ਦੁੱਖ ਭੋਗਣੇ ਪੈਂਦੇ ਆ। ਮਹਾਰਾਜ ਸ਼ੇਰ ਸਿੰਘ ਸਤਿਗੁਰ ਸਾਚਾ, ਗੁਰ ਸਿੱਖਾਂ ਦੁੱਖ ਨਿਵਾਰਿਆ, ਦੂਖਨ ਦੂਖ ਨਿਵਾਰ ਪ੍ਰਭ, ਦਰ ਜੋ ਜਨ ਆਏ। ਐ ਪ੍ਰਮਾਤਮਾ, ਤੇਰੇ ਚਰਨਾਂ ਤੇ ਆਏ ਆ ਤੇ ਤੂੰ ਸਾਡੇ ਇਹ ਜਿਹੜੇ ਆ ਨਾ ਦੁੱਖ ਕੱਟ ਦੇ, ਸਾਨੂੰ ਆਤਮਿਕ ਸ਼ਾਂਤੀ ਦੇ, ਪਰਿਵਾਰਾਂ ਦੇ ਵਿੱਚ ਸੁੱਖ ਸ਼ਾਂਤੀ ਦੇ। ਭੂਖਨ ਭੂਖ ਨਿਵਾਰ ਪ੍ਰਭ, ਜੋ ਦਰ ਮੰਗਣ ਆਏ। ਦੁੱਖ ਤੇ ਭੁੱਖ ਵੀ ਜੇ ਉਹ ਕੱਟਦਾ ਹੈ ਤੇ ਦਿੰਦਾ ਹੈ, ਉਹ ਵੀ ਪਰਮਾਤਮਾ ਹੀ, ਨਹੀਂ ਤੇ ਉਹਦੇ ਤੋਂ ਬਿਨਾਂ ਕੋਈ ਨਹੀਂ ਕੱਟ ਸਕਦਾ। ਸੁਖਨ ਸੁਖ ਆਧਾਰ ਪ੍ਰਭ, ਆਤਮ ਸੁਖ ਉਪਜਾਏ। ਮਹਾਰਾਜ ਸ਼ੇਰ ਸਿੰਘ ਸਤਿਗੁਰ ਸਾਚਾ, ਸਾਧ ਸੰਗਤ ਤੇਰੀ ਆਸ ਪੁਜਾਏ। ਆਸ ਕਿੱਥੋਂ ਪੁੱਜਣੀ ਹੈ ਜਿਹੜੀ? ਮਹਾਰਾਜ ਸ਼ੇਰ ਸਿੰਘ ਸਤਿਗੁਰ ਸਾਚਾ, ਉਹੀ ਅਕਾਲ ਪੁਰਖ, ਜਿਹਦੇ ਕੋਲੋਂ ਅਸੀਂ ਸਭ ਕੁਝ ਮਿਲਣਾ ਵਾ ਤੇ ਮੰਗਣਾ ਵੀ ਆ।
ਉਹ ਜਦ ਤੱਕ ਪਰਮਾਤਮਾ ਸਾਡੇ ਹਿਰਦੇ ਦੇ ਵਿੱਚ ਵਾਸ ਨਹੀਂ ਕਰਦਾ, ਉਨੀ ਦੇਰ ਤੱਕ ਸਾਡੇ ਮਨ ਦੀ ਸਟੇਬਿਲਿਟੀ ਵੀ ਨਹੀਂ ਆਉਂਦੀ। ਮਨ ਦਹਿ ਦਿਸ਼ਾ ਦੇ ਵਿੱਚ ਭਟਕਦਾ ਹੀ ਰਹਿੰਦਾ। ਮਨ ਦੀ ਸਟੇਬਿਲਿਟੀ ਉਦੋਂ ਹੀ ਆਉਂਦੀ ਆ ਜਦੋਂ ਪਰਮਾਤਮਾ ਦਾ ਸਾਡੇ ਸਿਰ ਦੇ ਉੱਤੇ ਹੱਥ ਹੁੰਦਾ। ਫਿਰ ਸੱਚੇ ਪਾਤਸ਼ਾਹ ਜੀ ਨੇ ਹਰ ਬਾਣੀ ਜਿਹੜੀ ਲਿਖਾਈ ਹੈ, ਇਹ ਸਾਨੂੰ ਸਾਰਾ ਮਾਰਗ ਦਿੱਤਾ ਹੈ ਔਰ ਜੀਵਨ ਦਾ ਮਾਰਗ ਦੱਸਿਆ। 8 ਚੇਤ 2008 ਬਿਕਰਮੀ ਨੂੰ ਪੂਰਨ ਸਿੰਘ ਦੇ ਗ੍ਰਹਿ ਪਿੰਡ ਜੇਠੂਵਾਲ, ਜ਼ਿਲ੍ਹਾ ਅੰਮ੍ਰਿਤਸਰ। ਗੁਰਸਿੱਖ ਸਾਚੇ ਪ੍ਰਭ ਚਰਨ ਟੇਕ ਕਰ, ਪ੍ਰਭ ਸਾਚਾ ਕਰੇ ਬੁੱਧ ਵਿਵੇਕ। ਬੁੱਧ ਵਿਵੇਕ ਸਾਡੀ ਕਦੋਂ ਹੋਣੀ ਹੈ, ਜਾਗਰਤੀ ਹੋਣੀ? ਜਦੋਂ ਅਸੀਂ ਪ੍ਰਭ ਦੇ ਚਰਨਾਂ ਦੇ ਉੱਤੇ ਟੇਕ ਕਰਦੇ ਹਾਂ। ਟੇਕ ਦਾ ਮਤਲਬ ਵਿਸ਼ਵਾਸ ਕਰਦੇ ਹਾਂ, ਕਦੀ ਉਹਦੇ ਉੱਤੇ ਸ਼ੰਕਾ ਤੇ ਨਹੀਂ ਰਹਿੰਦੇ। ਵਿਸ਼ਵਾਸ ਕਰਕੇ ਉਹਦੇ ਉੱਤੇ ਬੇਨਤੀ ਕਰਦੇ ਹਾਂ ਤੇ ਫਿਰ ਉਹ ਆਪਣੇ ਆਪ ਹੀ ਸਾਡੀ ਜਿਹੜੀ ਆ ਬੁੱਧ ਨੂੰ ਵਿਵੇਕ ਕਰ ਦਿੰਦਾ। ਨਿਰਮਲ ਜੋਤ ਜਗਾਏ ਏਕ, ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਸਾਚੀ ਰਖਾਏ ਚਰਨ ਟੇਕ। ਗੱਲ ਫਿਰ ਉੱਥੇ ਹੀ ਆ ਜਾਣੀ ਆ ਸੱਚ ਦੀ। ਟੇਕ ਕਿੰਨੀ ਰੱਖਣੀ ਆ ਅਸੀਂ? ਸੱਚੀ ਰੱਖਣੀ ਆ। ਸਾਡੇ ਮਨ ਦੇ ਵਿੱਚ ਕੋਈ ਦੁਬਿਧਾ ਨਹੀਂ ਹੋਣੀ ਚਾਹੀਦੀ। ਜੇ ਸਤਿਗੁਰ ਨੇ ਲਿਖਾਇਆ ਹੈ ਕਿ ਸਰਵ ਮਾਨਵ ਜਾਤੀ ਨਾਲ ਪਿਆਰ ਕਰਨਾ ਤੇ ਕਰਨਾ ਹੈ। ਜੇ ਇਹ ਵੀ ਅਸੂਲ ਲਿਖਾਇਆ ਹੈ ਕਿ ਕੋਈ ਵੀ ਗੁਰਸਿੱਖ ਕਿਸੇ ਗੁਰਸਿੱਖ ਦੀ ਚੁਗਲੀ ਨਿੰਦਿਆ ਨਾ ਕਰੇ ਤੇ ਨਹੀਂ ਕਰਨੀ, ਕਿਉਂਕਿ ਦੇਖਣ ਵਾਲਾ, ਦੇਖਣਹਾਰ ਤੇ ਖੁਦ ਉਹ ਆਪ ਹੈ। ਮਹਾਰਾਜ ਜੀ ਨੇ ਇੱਕ ਵਾਰੀ ਦੱਸਿਆ ਸੀਗਾ ਵੀ ਜੇਕਰ ਕੋਈ ਗੁਰਸਿੱਖ ਤੁਹਾਨੂੰ ਦੋ ਬਚਨ ਵੱਧ ਕਹਿ ਵੀ ਜਾਂਦਾ, ਵੱਧ ਘੱਟ, ਤੇ ਤੁਸੀਂ ਅੱਗਿਓਂ ਕੁਛ ਨਹੀਂ ਕਹਿੰਦੇ ਤੇ ਛੱਡ ਦਿੰਦੇ ਜੋ ਮਹਾਰਾਜ ਤੇ, ਤੇ ਫਿਰ ਉਹ ਡਿਊਟੀ ਮੇਰੀ ਬਣ ਜਾਂਦੀ। ਤੇ ਜੇ ਤੁਸੀਂ ਵੀ, ਉਹਨੇ ਵੀ ਦੋ ਚਾਰ ਵੱਧ ਘੱਟ ਬੋਲੇ ਤੇ ਤੁਸੀਂ ਵੀ ਬੋਲ ਦਿੱਤੇ, ਦੋਵੇਂ ਬਰਾਬਰ ਹੋ ਗਏ, ਫਿਰ ਮੇਰਾ ਕੰਮ ਕੀ ਰਹਿ ਗਿਆ? ਫਿਰ ਪਰਮਾਤਮਾ ਖੁਦ ਹੀ ਆਪਣੇ ਆਪ ਹੀ ਉਹਨੂੰ ਵੀ ਸਮਝਾ ਦਿੰਦਾ ਤੇ ਜਾਂ ਉਹਦੇ ਕਰਮਾਂ ਦਾ ਉਹਨੂੰ ਫਲ ਦੇ ਦਿੰਦਾ। ਗੱਲ ਸਿਰਫ ਇੱਥੇ ਆ, ਸਾਨੂੰ ਕੀ ਹੈ, ਬਰਦਾਸ਼ਤ ਕਰਨ ਦੀ। ਬਰਦਾਸ਼ਤ ਕਰਨਾ ਹੋਣਾ ਕਦੋਂ ਆ? ਜਦੋਂ ਮਹਾਰਾਜ ਵੱਲ ਧਿਆਨ ਚੱਲ ਜਾਂਗੇ ਵੀ ਨਹੀਂ, ਸੱਚੇ ਪਾਤਸ਼ਾਹ ਇਹਨੂੰ ਆਪੇ ਸੁਮੱਤ ਬਖਸ਼ੋ। ਬਰਾਬਰਤਾ ਨਹੀਂ ਕਰਨੀ, ਕਿਸੇ ਨਾਲ ਵੱਧ ਘੱਟ ਨਹੀਂ ਹੋਣਾ, ਕਿਸੇ ਨੂੰ ਵੱਧ ਘੱਟ ਨਹੀਂ ਬੋਲਣਾ, ਕਿਉਂਕਿ ਹਰ ਬਾਣੀ ਸਾਨੂੰ ਇਹੀ ਸਿਖਾਉਂਦੀ ਹੈ। ਸੋ ਹਰ ਸੰਗਤ ਜੀਓ, ਮੈਂ ਇੱਥੇ ਹੀ ਹਰ ਬਾਣੀ ਸਮਾਪਤ ਕਰਨ ਦੀ ਸੱਚੇ ਪਾਤਸ਼ਾਹੀ ਪਾਸੋਂ, ਹਰ ਸੰਗਤ ਪਾਸੋਂ ਇਜਾਜ਼ਤ ਚਾਹੁੰਦਾ ਹਾਂ। ਜੇ ਕੋਈ ਅੱਖਰ ਵੱਧ ਘੱਟ ਬੋਲਿਆ ਗਿਆ ਹੋਵੇ ਤਾਂ ਮੈਂ ਸੱਚੇ ਪਾਤਸ਼ਾਹੀ ਪਾਸੋਂ, ਹਰ ਸੰਗਤ ਪਾਸੋਂ ਖਿਮਾ ਮੰਗਦਾ ਹਾਂ। ਆਓ ਪੰਜ ਜੈਕਾਰਿਆਂ ਦਾ ਸਾਥ ਦਿਓ ਜੀ।
ਸੋ ਹਮ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰ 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 ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।
ਬਹੁਤ ਬਹੁਤ ਧੰਨਵਾਦ ਜੀ। ਬਹੁਤ।